Punjab TV 78 ਵਾਲਿਆਂ ਦਾ ਅਤੇ NKN ਵਾਲਿਆਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਅੱਜ ਆਪਣਾ ਕੀਮਤੀ ਸਮਾਂ ਕੱਢਿਆ। ਅੱਜ ਬੜੀ ਖੁਸ਼ੀ ਦੀ ਗੱਲ ਆ ਤੇ ਚਮਨ ਲਾਲ ਨੇ 35 ਸਾਲ ਤਾਂ 6 ਮਹੀਨੇ ਜਿਹੜਾ ਮੇਰੇ ਨਾਲ ਕੰਮ ਕੀਤਾ ਭਰਾਵਾਂ ਵਾਂਗੂ, ਤੇ ਕਦੇ ਵੀ ਇਹਨੇ ਵੀ ਮਨ 'ਚ ਇੱਦਾਂ ਖੋਟ ਨਹੀਂ ਰੱਖੀ ਕੰਮ ਕਰਨ ਲਈ। ਬੜਾ ਆਪਣੇ ਘਰ ਦਾ ਕੰਮ ਸਮਝ ਕੇ ਮੇਰੇ ਨਾਲੋਂ ਵੀ ਫਿਕਰ ਕਰਦਾ ਸੀ। ਅਜੇ ਮੈਂ ਭਾਵੇਂ ਕੋਈ ਅਲਗਰਜ਼ੀ ਕਰ ਜਾਵਾਂ, ਇਹ ਮੇਰੇ ਨਾਲੋਂ ਵੀ ਵੱਧ ਫਿਕਰ ਕਰਦਾ ਸੀ। ਕੋਈ ਨੁਕਸਾਨ ਹੋ ਜਾਵੇ, ਇਹਨੇ ਵੱਧ ਫਿਕਰ ਕਰਨਾ ਵੀ ਉਹ ਫਲਾਨੀ ਚੀਜ਼ ਦਾ ਨੁਕਸਾਨ ਹੋ ਗਿਆ, ਫਸਲ ਦਾ, ਜੋ ਵੀ। ਮੈਂ ਅਜੇ ਸੁੱਤਾ ਪਿਆ ਹੁੰਦਾ ਸੀ ਜਦੋਂ ਇਹ ਉੱਠ ਕੇ ਘਰੋਂ ਆ ਕੇ ਮੈਨੂੰ ਹਾਕਾਂ ਮਾਰਦਾ ਹੁੰਦਾ ਸੀ। ਤੇ ਮੈਂ ਇਹਦਾ ਬਹੁਤ ਧੰਨਵਾਦ ਕਰਦਾ ਜਿਹਨੇ ਐਡਾ ਲੰਬਾ ਸਮਾਂ ਮੇਰੇ ਨਾਲ ਭਰਾਵਾਂ ਵਾਂਗੂ ਕੱਢਿਆ। ਤੇ ਇਹਦਾ ਸਾਰਾ ਪਰਿਵਾਰ ਆਪਣਾ ਅੱਜ ਤੱਕ ਆਪਣਾ ਇੱਜ਼ਤ ਮਾਣ ਕਰਦਾ, ਰਿਸਪੈਕਟ ਕਰਦਾ ਆ। ਤੇ ਬਾਕੀ ਪਿੰਡ ਵਾਲਿਆਂ ਨੂੰ ਵੀ ਪਤਾ ਵੀ 35 ਸਾਲ ਤਾਂ 6 ਮਹੀਨੇ ਬਹੁਤ ਸਮਾਂ ਹੋ ਜਾਂਦਾ। ਤੇ ਕਦੇ ਵੀ ਮਨ ਦੇ ਵਿੱਚ ਇਸ ਨੇ ਕਹਿੰਦੇ ਨੇ ਖੋਟ ਨਹੀਂ ਰੱਖਿਆ, ਆਪਣਾ ਘਰ ਸਮਝ ਕੇ ਕੰਮ ਕਰਦਾ ਰਿਹਾ। ਇਸ ਕਰਕੇ ਮੈਂ ਅੱਜ ਵੀ ਇਹਨੂੰ ਇਹ ਗੱਲ ਕਹੀ ਸੀ ਪਹਿਲਾਂ ਵੀ, ਵੀ ਤੈਂ ਰਿਟਾਇਰਮੈਂਟ ਹੋਣ ਦਾ ਨਾ ਸੋਚੀਂ, ਤੈਨੂੰ ਮੈਂ ਖੁਸ਼ੀ ਤੇ ਕੀਤਾ, ਪਰ ਉਹ ਤੋਂ ਬਾਅਦ ਵੀ ਤੈਂ ਆਉਂਦਾ ਰਹਿਣਾ, ਤੈਂ ਮੇਰੇ ਕੋਲ ਹੀ ਆਉਣਾ ਆ ਤੇ ਕੰਮ ਤੇਰੇ ਕੋਲ ਨਹੀਂ ਵੀ ਹੋਊਗਾ, ਤੂੰ ਇੱਥੇ ਬੈਠਾ ਰਹਿਣਾ, ਇਹੀ ਬਹੁਤ ਹੈਗਾ। ਤੇ ਜਿੰਨਾ ਤੇਰੇ ਤੇ ਕੰਮ ਹੋਊਗਾ ਕਰੀਂ, ਮੈਂ ਇਹ ਨਹੀਂ ਕਹਿੰਦਾ ਨਹੀਂ ਹੋਊਗਾ, ਤਾਂ ਵੀ ਤੂੰ ਉੱਥੇ ਮੰਜਾ ਡਾਹ ਲਾ, ਕੁਰਸੀ ਡਾਹ ਲਾ, ਤੂੰ ਬੈਠ ਕੇ ਨਿਗਰਾਨੀ ਰੱਖਣੀ ਆ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿੱਦਾਂ ਸਰਪੰਚ ਸਾਹਿਬ ਤੁਸੀਂ ਦੱਸ ਰਹੇ ਹੋ ਵੀ 35 ਸਾਲ ਇਹਨਾਂ ਨੇ ਸੇਵਾਵਾਂ ਨਿਭਾਈਆਂ ਤੁਹਾਡੇ ਨਾਲ।
ਹਾਂਜੀ।
ਤੇ ਰਹਿੰਦੀ ਜ਼ਿੰਦਗੀ ਜਿਹੜੀ ਹੈ ਉਹਦੇ 'ਚ ਕੀ ਸਹਿਯੋਗ ਦਿਓਗੇ ਇਹਨਾਂ ਨੂੰ? ਕੋਈ ਪੈਨਸ਼ਨ ਵੀ ਦੇ ਰਹੇ ਹੋ?
ਆਪਾਂ ਇਹਨਾਂ ਨੂੰ ਨਾਲ ਦੀ ਨਾਲ ਖਰਚਾ ਦੇਈ ਜਾਣਾ। ਕਿਉਂ ਮੈਂ ਅੱਗੇ ਵੀ ਪੁੱਛ ਲਓ ਇਹਨੂੰ, ਕਦੇ ਮੈਨੂੰ ਇਹਨੇ ਕਿਹਾ ਵੀ ਮੈਨੂੰ 2000 ਚਾਹੀਦਾ, 500 ਚਾਹੀਦਾ, ਮੈਂ ਕਦੇ ਨਾ ਲਿਖਿਆ ਹੀ ਆ, ਨਾ ਮੈਂ ਇਹਨੂੰ ਕਿਹਾ ਹੀ ਆ, ਨਾ ਇਹਨੇ ਮੈਨੂੰ ਪੁੱਛਿਆ ਵੀ ਮੈਨੂੰ ਤੂੰ ਕਿੰਨੇ ਦਿੰਨਾ, ਨਹੀਂ ਦਿੰਦਾ। ਹੁਣ ਮੈਨੂੰ ਕੋਈ ਲਗਭਗ 10-15 ਸਾਲ ਹੋ ਗਏ, ਜੋ ਇਹ ਮੇਰੇ ਤੇ ਮੰਗ ਲਵੇ ਮੈਂ ਇਹਨੂੰ ਦੇ ਦਿੰਦਾ, ਕਦੇ ਮੈਂ ਇਹਦੇ ਨਾਲ ਫਰਕ ਹੀ ਨਹੀਂ ਕੀਤਾ। ਤੇ ਇੱਕ ਬੱਚੇ ਨੇ ਇੱਥੇ ਬੰਗੇ ਦੁਕਾਨ ਬਣਾਈ ਆ ਕੱਪੜੇ ਦੀ, ਬਹੁਤ ਵਧੀਆ ਚੱਲਦੀ ਆ। ਇੱਕ ਇਹਨਾਂ ਦਾ ਬੇਟਾ ਬਾਹਰ ਆ, ਇੱਕ ਮੁੰਡਾ ਹੋਰ ਪ੍ਰਾਈਵੇਟ ਸਰਵਿਸ ਕਰਦਾ। ਪਰ ਫਿਰ ਵੀ ਇਹਨੂੰ ਮੈਂ ਕਿਹਾ ਵੀ ਮੈਂ ਤੇਰੇ ਲਈ ਬੈਠਾ ਆ ਤੇ ਤੂੰ ਕਿਸੇ ਗੱਲੋਂ ਡੋਲਣਾ ਨਹੀਂ ਹੈਗਾ।
ਤੇ ਆਇਆਂ ਦਾ ਧੰਨਵਾਦ, ਮੈਂ ਸ਼ੁਕਰਗੁਜ਼ਾਰ ਹਾਂ ਬੜਾ। ਇਹਨਾਂ ਦੇ ਨਾਲ ਮੈਂ ਸੰਨ 88 ਤੋਂ ਕੰਮ ਕਰਦਾ। ਬਹੁਤ ਵਧੀਆ ਸਾਡਾ ਸਮਾਂ ਪਾਸ ਹੋਇਆ। ਬਾਕੀ ਕੋਈ ਵੀ ਨੁਕਸਾਨ ਹੋ ਜਾਏ, ਕਦੇ ਨਹੀਂ ਦਬ ਕੇ ਆਏ, ਨਹੀਂ ਕਦੇ ਨਹੀਂ ਕੁਛ ਕਿਹਾ। ਚਾਹੇ ਥੋੜ੍ਹਾ ਕੰਮ ਕਰ ਲਓ, ਚਾਹੇ ਬਹੁਤਾ ਕਰ ਲਓ, ਕਦੇ ਇਹਨੇ ਨਹੀਂ ਕਿਹਾ ਕਦੇ ਘੱਟ ਕੀਤਾ ਜਾਂ ਵੱਧ ਕੀਤਾ। ਬਾਕੀ ਹੋਰ ਵੀ ਇਹਨਾਂ ਦੇ ਨਾਲ ਭਰਾਵਾਂ ਵਾਂਗ ਟਾਈਮ ਪਾਸ ਹੋਇਆ। ਬਾਕੀ ਉਹ ਇਹਨਾਂ ਦੇ ਘਰੋਂ ਵੀ ਬੜਾ ਉਹ ਚੰਗਾ ਸਮਝਦੇ ਤੇ ਰੋਟੀ ਪਾਣੀ ਸਭ ਕੁਛ ਖਾਣਾ ਜਾਂ ਜਾਣਾ ਪੀ ਕੇ ਬਹੁਤ ਚੰਗਾ ਸਮਝਦੇ ਤੇ।
ਕੋਈ ਚੰਗੇ ਖੁਸ਼ੀ ਦੇ ਮੌਕੇ ਕੋਈ ਸਾਂਝੇ ਕਰੋ।
ਹੁਣ ਉਹਦਾ ਖੁਸ਼ੀ ਦੇ ਵੇਲੇ ਸਭ ਕੁਝ ਕਰਦੇ ਰਹੇ ਆ, ਬਰਾਬਰ ਖੜ੍ਹਦੇ ਰਹੇ ਆ।
ਮੈਂ ਜਿੰਨੇ ਵੀ ਆਏ ਆ ਵੀਰ, ਸੰਗਤ ਆ, ਜਿਹੜਾ ਇੱਕ ਛੋਟੇ ਜਿਹਾ ਸੱਦੇ ਤੇ ਆਏ ਆ, ਇਹਨਾਂ ਸਾਰਿਆਂ ਦਾ ਵੀ ਮੈਂ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਕੀਮਤੀ ਸਮਾਂ ਕੱਢਿਆ ਆ। ਦੇਖੋ, ਸਾਰਾ ਪਿੰਡ ਸਾਡਾ ਅੱਜ ਨਗਰ ਇਕੱਠਾ ਹੋਇਆ। ਸਾਡਾ ਪਿੰਡ ਬਹੁਤ ਛੋਟਾ ਆ, ਛੋਟੇ ਹੋਣ ਦੇ ਕਰਕੇ ਵੀ ਬਹੁਤ ਦੇਖ ਲਓ ਸਾਰੀ ਸੰਗਤ ਆਈ ਆ। ਸਾਰਿਆਂ ਨੇ ਹੁੰਮ ਹੁਮਾ ਕੇ, ਆਪਣੇ ਰਿਸ਼ਤੇਦਾਰ ਵੀ ਆਏ ਨੇ ਤੇ ਇਹ ਸਾਰਿਆਂ ਨੇ ਅੱਜ ਜਿਹੜੀ ਬੜੀ ਖੁਸ਼ੀ ਮਨਾਈ ਆ। ਇਹ ਜਿਹੜਾ ਆਪਾਂ ਪਹਿਲੇ ਦਿਨ ਇਹ ਕਹਿੰਦੇ ਵੀ ਅਸੀਂ ਇਹ ਪ੍ਰੋਗਰਾਮ ਦੇਖਣਾ ਵੀ ਰਿਟਾਇਰਮੈਂਟ ਕਰਦੇ ਆ, ਪ੍ਰਾਈਵੇਟ ਕੋਈ ਖੇਤੀ ਕਰਨ ਵਾਲਾ ਨਹੀਂ ਰਿਟਾਇਰਮੈਂਟ ਨਹੀਂ ਕਰਦਾ। ਮੈਂ ਕਿਹਾ ਯਾਰ, ਮੈਂ ਕਿਹਾ ਇੰਨਾ ਲੰਬਾ ਸਮਾਂ ਇਹਨੇ ਸਮਾਂ ਸਾਡੇ ਨਾਲ ਕੱਢਿਆ ਵੀ ਆਪਾਂ ਇਹਦਾ ਪੂਰਾ ਮਾਣ ਸਤਿਕਾਰ ਨਾਲ ਘਰ ਛੱਡ ਕੇ ਆਉਣਾ ਇਹਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੰਨ 88 ਤੋਂ ਇਹਨਾਂ ਦੇ ਨਾਲ ਆ। ਬੜਾ ਇਹਨੇ ਭਰਾਵਾਂ ਵਾਂਗ ਸਮਝਿਆ। ਕੋਈ ਨੁਕਸਾਨ ਵੀ ਹੋ ਗਿਆ, ਕੁਛ ਨਹੀਂ ਇਹਨੇ ਕਿਹਾ। ਬਾਕੀ ਝੱਜ ਸਾਹਿਬ ਦੇ ਘਰੋਂ ਆ, ਇਹਨੇ ਵੀ ਭਾਜੀ ਚਾਹ ਪੀ ਕੇ ਜਾਣਾ, ਭਾਜੀ ਰੋਟੀ ਖਾ ਕੇ ਜਾਣਾ।
ਢੋਲਾ ਬਟੋਲਾ। ਕਦੇ ਆਇਆ ਕਰੋ, ਕਦੇ ਜਾਇਆ ਕਰੋ, ਫਤਿਹ।